ਸਭ ਤੋਂ ਪਹਿਲਾਂ ਇੱਕ ਵਾਰੀ ਫਿਰ ਸਾਰਿਆਂ ਨੂੰ ਸਾਡੀ ਪਾਰਟੀ ਵੱਲੋਂ, SURJIT NAKODRIA ਸੰਗੀਤ ਪਰਿਵਾਰ ਵੱਲੋਂ, ਹੋਰ ਨਾਲ ਹੀ ਮੇਰੀ ਵੱਲੋਂ, ਗਿਆਨੀ ਜਾਂ ਸੰਦੀਪ ਕਲਿਆਣਪੁਰੀ ਵੱਲੋਂ ਅੱਜ ਦੇ ਜਾਗਰਣ ਦੀ ਲੱਖ ਲੱਖ ਮੁਬਾਰਕਾਂ ਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ JAI MATA DI. ਜਿੰਨੇ ਵੀ ਕਦਮ ਤੁਸੀਂ ਚੱਲ ਕੇ ਅੱਜ ਇਸ ਦਰਬਾਰ ਤੇ ਇਸ ਮੰਦਿਰ ਵਿੱਚ ਪਹੁੰਚੇ ਹੋ, ਕਰਮਾਂ ਤੇ ਭਾਗਾਂ ਵਾਲੇ ਹੋ। ਬੋਲੀਏ ਸੱਚੇ ਦਰਬਾਰ ਕੀ। ਬੜੀ ਉੱਚੀ ਬੋਲਦੇ ਹੋ, ਮਾਂ ਨੂੰ ਪਤਾ ਲੱਗਣਾ ਚਾਹੀਦਾ ਪਹਾੜਾਂ ਵਿੱਚ ਕਿ ਤੁਸੀਂ ਅੱਜ ਜਾਗਰਣ ਵਿੱਚ ਬੈਠੇ ਹੋ। ਔਰ ਸਾਡੇ ਸੋਨੂ ਭਾਜੀ, ਬਹੁਤ ਸਾਰਾ ਪਿਆਰ, ਸ਼ੁਕਰੀਆ, ਮਿਹਰਬਾਨੀ। ਮੇਰਾ ਵੱਡਾ ਵੀਰ ਹੈ, ਬਹੁਤ ਸਾਰਾ ਪਿਆਰ, ਮਾਤਾ ਰਾਣੀ ਦੁੱਗਣੇ ਖਜ਼ਾਨੇ ਬਖਸ਼ੇ। ਔਰ ਸਾਡੇ VISHAV BHARAT TV ਸਾਡੇ ਸੁਰਜੀਤ ਹੀਰ ਜੀ, ਜਿਹੜੇ ਕਿ ਇਹ ਸ਼ੂਟ ਕਰਨਾ ਹੀ ਹੈ, ਸ਼ੁਕਰੀਆ, ਮਿਹਰਬਾਨੀ। ਸੋ ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ, ਸਾਡੇ ਅਨਿਲ ਭਾਜੀ ਸਾਨੂੰ ਨਜ਼ਰ ਨਹੀਂ ਆਏ ਕਿਤੇ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ ਜੀ ਇਸ ਜਾਗਰਣ ਦੀਆਂ। ਔਰ ਸਾਡੇ ਰਾਜੂ ਭਾਜੀ, ਉਹਨਾਂ ਦਾ ਸਾਰਾ ਪਰਿਵਾਰ। ਸੋ ਕਿਉਂਕਿ ਸਮਾਂ ਬਹੁਤ ਜ਼ਿਆਦਾ ਹੋ ਗਿਆ, ਮਾਂ ਦੇ ਚਰਨਾਂ ਵਿੱਚ ਇਸ ਵਾਰ ਫਿਰ ਮੌਕਾ ਮਿਲਿਆ ਹੈ। ਵਿਘਨ ਵਿਨਾਸ਼ਨ ਵਿਘਨ ਹਰ ਓ ਗਣਪਤੀ ਸ਼੍ਰੀ ਭਗਵਤੀ ਸੰਗ ਪੂਜੀਏ। ਓ ਸ਼੍ਰੀ ਬ੍ਰਹਮਾ ਵਿਸ਼ਨੂੰ ਮਹੇਸ਼ ਗੁਰੂ ਦਾਸੋਂ ਕਾ ਦਾਸ ਹੂੰ, ਮੋਰੇ ਅੰਗ ਸੰਗ ਰਹੀ ਸਰਸਵਤੀ।
मां स्वर दीजिए ते स्वर के साथ ज्ञान, मैं बेसुर बेताल हूँ, हे दाती आप करो कल्याण, भोली मां आप करो कल्याण। जी जवाला मां सरस्वती, जी जवाला मां सरस्वती, हो मेरे हृदय बसो। ਭੁੱਲੇ ਅੱਖਰ ਮਾਂ ਕੰਠ ਕਰੀ, ਮਾਂ ਗੌਰੀ ਪੁੱਤਰ ਗਣੇਸ਼। ਹੱਥ ਜੋੜ ਅੱਖਾਂ ਬੰਦ ਕਰ ਲੈ, ਚਰਨਾਂ ਦੇ ਵਿੱਚ ਹਾਜ਼ਰੀ ਭਰ ਲੈ। ਹਰ ਕਾਰਜ ਤੋਂ ਪਹਿਲਾਂ ਗਣਪਤੀ ਪੂਜਾ ਜ਼ਰੂਰੀ, ਉਹ ਸਭ ਤੋਂ ਪਹਿਲਾਂ ਗਣਪਤੀ ਜੀ ਦਾ ਨਾਮ ਜ਼ਰੂਰੀ, ਉਹ ਸਭ ਤੋਂ ਪਹਿਲਾਂ ਗਣਪਤੀ ਜੀ ਦਾ ਨਾਮ ਜ਼ਰੂਰੀ, ਨਾਮ ਜ਼ਰੂਰੀ, ਉਹ ਨਾਮ ਜ਼ਰੂਰੀ। ਸ਼ੁਰੂ ਕਰੀਏ ਜੀ ਮਾਤਾ ਰਾਣੀ ਦੀਆਂ ਭੇਟਾਂ।
ਹਾਂਜੀ।
ਕਿਉਂਕਿ ਗਣੇਸ਼ ਸਾਡੇ ਪਿੰਟੂ ਬਾਜੀ ਨੇ ਗਾ ਦਿੱਤਾ ਹੈ, ਤੋ VISHAV BHARATI TV ਸਾਡੇ ਸੁਰਜੀਤ ਹੀਰ ਜੀ ਜਿਹੜੇ ਕਿ ਚਲਾ ਰਹੇ ਨੇ, ਇਹ YouTube ਤੇ ਵੀ ਤੁਸੀਂ ਚੈਨਲ ਕੱਢ ਕੇ ਵੇਖ ਸਕਦੇ ਹੋ। ਇਹ ਜਿਹੜੀ ਵੀਡੀਓ ਬਣਦੀ ਹੈ ਇਹਨਾਂ ਨੇ ਚੈਨਲ ਤੇ ਪਾਉਣੀ ਹੈ, ਤੁਸੀਂ ਵੇਖ ਸਕਦੇ ਹੋ ਆਪਣੇ YouTube channel ਤੇ VISHAV BHARATI TV Surjit Heer. ਆਓ ਜੀ, ਮਾਂ ਦੇ ਨਾਲ ਹੁਣ ਆਪਾਂ ਸਾਰਿਆਂ ਨੇ ਹਾਜ਼ਰੀ ਲਗਵਾਉਣੀ ਹੈ। ਮਾਂ ਦੇ ਜਾਗੇ ਦੀਆਂ ਕਿਹਨੂੰ ਕਿਹਨੂੰ ਖੁਸ਼ੀਆਂ, ਹੱਥ ਖੜਾ ਕਰੋ ਜਰਾ। ਜਿਨ ਜਿਹਨੂੰ ਮਾਂ ਦੇ ਜਾਗੇ ਦੀ ਖੁਸ਼ੀ ਹੈ ਔਰ ਖੁਸ਼ੀਆਂ ਜਿਹਨੂੰ ਕਿ ਮਾਂ ਤੇਰੇ ਜਾਗੇ ਦੀਆਂ ਸਭ ਨੂੰ ਹੋਣ ਵਧਾਈਆਂ, ਕਿਉਂਕਿ ਵਧਾਈਆਂ ਦੇਣੀਆਂ ਆਪਾਂ ਸਾਰਿਆਂ ਨੂੰ ਕਿ ਮਾਂ ਤੇਰੇ ਜਾਗੇ ਦੀਆਂ ਸਭ ਨੂੰ ਹੋਣ ਵਧਾਈਆਂ, ਕਿ ਦੂਰੋਂ ਦੂਰੋਂ ਸੰਗਤਾਂ ਦਾਤੀਏ ਦਰਸ਼ ਤੇਰੇ ਨੂੰ ਆਈਆਂ ਨੀ ਮਾਂ ਤੇਰੇ ਜਾਗੇ ਦੀਆਂ
ਸਭ ਨੂੰ ਹੋਣ ਵਧਾਈ।
ਮੈਂ ਇੱਕ ਤੂੰ ਨਾ ਕਰੇ ਦਾਤੀ ਹੋਰ ਕਰੇ ਕਿਹੜਾ, ਮੇਰੀਆਂ ਸਭ ਜ਼ਰੂਰਤਾਂ ਪੂਰੀਆਂ। ਹੋ ਲੋਕੀ ਤੱਕਦੇ ਨੇ ਐਬ ਗੁਨਾਹ ਮੇਰੇ, ਮੈਂ ਤੇ ਤੱਕਦਾ ਰਹਿਮਤਾਂ ਤੇਰੀਆਂ। ਕਿ ਮਾਂ ਨੀ ਮਾਂ ਤੇਰੇ ਜਾਗੇ ਦੀਆਂ ਸਭ ਨੂੰ ਹੋਣ ਵਧਾਈਆਂ। ਹਾਂਜੀ, ਤਾੜੀ ਨਾਲ ਦੀ ਨਾਲ। ਜੈ ਹੋ।
ਨੀ ਮਾਂ ਤੇਰੇ ਜਾਗੇ ਦੀਆਂ ਸਭ ਨੂੰ ਹੋਣ ਵਧਾਈਆਂ, ਨੀ ਮਾਂ ਤੇਰੇ ਜਾਗੇ ਦੀਆਂ ਸਭ ਨੂੰ ਹੋਣ ਵਧਾਈਆਂ। ਦੂਰੋਂ ਦੂਰੋਂ ਸੰਗਤਾਂ ਦਾਤੀਏ, ਦੂਰੋਂ ਦੂਰੋਂ ਸੰਗਤਾਂ ਦਾਤੀਏ, ਦਰਸ਼ ਤੇਰੇ ਨੂੰ ਆਈਆਂ। ਨੀ ਮਾਂ ਤੇਰੇ ਜਾਗੇ ਦੀਆਂ ਸਭ ਨੂੰ ਹੋਣ ਵਧਾਈਆਂ, ਸਭ ਨੂੰ ਹੋਣ ਵਧਾਈਆਂ। ਨੀ ਮਾਂ ਤੇਰੇ ਜਾਗੇ ਦੀਆਂ। ਥਾਂ ਥਾਂ ਲੱਗੇ ਲੰਗਰ, ਥਾਂ ਥਾਂ ਭੰਗੜੇ ਪੈਂਦੇ ਨੇ ਦਾਤੀਏ,
ਭੰਗੜੇ ਪੈਂਦੇ ਨੇ ਦਾਤੀਏ, ਭੰਗੜੇ ਪੈਂਦੇ ਨੇ।
ਥਾਂ ਥਾਂ ਲੱਗੇ ਲੰਗਰ, ਥਾਂ ਥਾਂ ਭੰਗੜੇ ਪੈਂਦੇ ਨੇ ਦਾਤੀਏ, ਭੰਗੜੇ
ਪੈਂਦੇ ਨੇ ਦਾਤੀਏ, ਭੰਗੜੇ ਪੈਂਦੇ ਨੇ।
ਉੱਚੀ ਉੱਚੀ ਮੂੰਹ ਚੋਂ ਤੇਰੀ ਜੈ ਜੈ ਕਹਿੰਦੇ ਨੇ ਦਾਤੀਏ,
ਜੈ ਜੈ ਕਹਿੰਦੇ ਨੇ ਦਾਤੀਏ, ਜੈ ਜੈ ਕਹਿੰਦੇ ਨੇ।
ਲਾਲ ਰੰਗ ਦੇ ਸੋਹਣੇ ਝੰਡੇ ਦਰ ਤੇਰੇ ਤੇ ਝੁੱਲਦੇ ਨੇ,
ਦਰ ਤੇਰੇ ਤੇ ਝੁੱਲਦੇ ਨੇ, ਦਰ ਤੇਰੇ ਤੇ ਝੁੱਲਦੇ ਨੇ।
ਲਾਲ ਰੰਗ ਦੇ ਸੋਹਣੇ ਝੰਡੇ ਦਰ ਤੇਰੇ ਤੇ ਝੁੱਲਦੇ ਨੇ,
ਦਰ ਤੇਰੇ ਤੇ ਝੁੱਲਦੇ ਨੇ, ਦਰ ਤੇਰੇ ਤੇ ਝੁੱਲਦੇ ਨੇ।
ਲਾਲ ਰੰਗ ਦੇ ਸੋਹਣੇ ਝੰਡੇ ਦਰ ਤੇਰੇ ਤੇ ਝੁੱਲਦੇ ਨੇ,
ਦਰ ਤੇਰੇ ਤੇ ਝੁੱਲਦੇ ਨੇ, ਦਰ ਤੇਰੇ ਤੇ ਝੁੱਲਦੇ ਨੇ।
ਬਣ ਜਾਈਏ ਤੇਰੇ ਦਰ ਦੀ ਛੰਜਲੀ, ਸਾਰੇ ਦੁੱਖੜੇ ਭੁੱਲਦੇ ਨੇ,
ਸਾਰੇ ਦੁੱਖੜੇ ਭੁੱਲਦੇ ਨੇ, ਸਾਰੇ ਦੁੱਖੜੇ ਭੁੱਲਦੇ ਨੇ।
ਕਿੰਨੀਆਂ ਸੋਹਣੀਆਂ ਲੱਗਣ ਦਾਤੀਏ, ਕਿੰਨੀਆਂ ਸੋਹਣੀਆਂ ਲੱਗਣ ਦਾਤੀਏ, ਚੁੰਨੀਆਂ ਗਲਾਂ ਵਿੱਚ ਪਾਈਆਂ। ਨੀ ਮਾਂ ਤੇਰੇ ਜਾਗੇ ਦੀਆਂ ਸਭ ਨੂੰ ਹੋਣ ਵਧਾਈਆਂ,
ਮਾਂ ਤੇਰੇ ਜਾਗੇ ਜਾਗੇ ਦੀਆਂ,
ਸਭ ਨੂੰ ਹੋਣ ਵਧਾਈਆਂ,
ਨੀ ਮਾਂ ਤੇਰੇ ਜਾਗੇ ਦੀਆਂ,
ਸਭ ਨੂੰ ਹੋਣ ਵਧਾਈਆਂ,
ਨੀ ਮਾਂ ਤੇਰੇ ਜਾਗੇ ਦੀਆਂ,
ਸਭ ਨੂੰ ਹੋਣ ਵਧਾਈਆਂ,
ਨੀ ਮਾਂ ਤੇਰੇ ਜਾਗੇ ਦੀਆਂ,
ਸਭ ਨੂੰ ਹੋਣ ਵਧਾਈਆਂ,
ਮਾਂ ਤੇਰੇ ਜਾਗੇ ਦੀਆਂ,
ਸਭ ਨੂੰ ਹੋਣ ਵਧਾਈਆਂ।
ਨੀ ਮਾਂ ਤੇਰੇ ਜਾਗੇ ਦੀਆਂ।
ਔਰ ਸਾਰੇ ਗੱਤਕੇ ਹੱਥ ਕੋਈ।
ਔਰ ਸਾਡੇ ਰਾਜੂ ਭਾਜੀ, ਬਹੁਤ ਸਾਰਾ ਪਿਆਰ। ਸੁਣ ਮਾਂ ਸ਼ੇਰਾਂ ਵਾਲੀਏ ਮੈਂ ਕਹਿੰਦੀ ਆਂ, ਸੁਣ ਮਾਂ ਜੋਤਾਂ ਵਾਲੀਏ ਮੈਂ ਕਹਿੰਦੀ ਆਂ, ਕਰ ਮਿਹਰਾਂ ਦੀ ਸ਼ਾਮ ਮੈਂ ਸ਼ਾਮੇ ਬਹਿੰਦੀ ਆਂ, ਤੂੰ ਕਰ ਮਿਹਰਾਂ ਦੀ ਸ਼ਾਮ ਮੈਂ ਸ਼ਾਮੇ ਬਹਿੰਦੀ ਆਂ। ਸੁਣ ਮਾਂ ਸ਼ੇਰਾਂ ਵਾਲੀਏ ਮੈਂ ਕਹਿੰਦੀ ਆਂ, ਸੁਣ ਮਾਂ ਜੋਤਾਂ ਵਾਲੀਏ ਮੈਂ ਕਹਿੰਦੀ ਆਂ, ਕਰ ਮਿਹਰਾਂ ਦੀ ਸ਼ਾਮ ਮੈਂ ਸ਼ਾਮੇ ਬਹਿੰਦੀ ਆਂ, ਤੂੰ ਕਰ ਮਿਹਰਾਂ ਦੀ ਸ਼ਾਮ ਮੈਂ ਸ਼ਾਮੇ ਬਹਿੰਦੀ ਆਂ, ਕਰ ਮਿਹਰਾਂ ਦੀ ਸ਼ਾਮ ਮੈਂ ਸ਼ਾਮੇ ਬਹਿੰਦੀ ਆਂ। ਜੈ ਜੈ ਮਾਂ।
ਮੰਗਤੇ ਨਾਲੋਂ ਮਿਹਨਤ ਚੰਗੀ, ਮੰਗਣ ਨਾਲੋਂ ਆਲਸ ਚੰਗੀ। ਇਹ ਤਨ ਮੁੱਕ ਜਾਣਾ, ਇਹ ਤਨ ਨੇ ਮੁੱਕ ਜਾਣਾ, ਇਹ ਤਨ ਨੇ ਮੁੱਕ ਜਾਣਾ। ਭਾਵੇਂ ਰੋਜ਼ ਮਾਲਸ਼ਾਂ ਕਰੀਏ, ਰੋਟੀ ਹੱਕ ਦੀ ਖਾਈਏ ਜੀ।
ਭਾਵੇਂ ਰੋਜ਼ ਮਾਲਸ਼ਾਂ ਕਰੀਏ, ਰੋਟੀ ਹੱਕ ਦੀ ਖਾਈਏ ਜੀ। ਭਾਵੇਂ ਰੋਜ਼ ਮਾਲਸ਼ਾਂ ਕਰੀਏ।
ਦੀ ਸ਼ਾਮ ਸ਼ਾਮੇ ਬੈਠੀ,
ਦੀ ਸ਼ਾਮ ਸ਼ਾਮੇ ਬੈਠੀ, ਤੂੰ ਕਰ ਮਿਹਰਾਂ ਦੀ ਮੈਂ ਸ਼ਾਮੇ ਬੈਠੀ
ਮਿਹਰਾਂ ਦੀ ਸ਼ਾਮ
ਮੈਂ ਸ਼ਾਮੇ ਬੈਠੀ
ਮਿਹਰਾਂ ਦੀ ਸ਼ਾਮ
ਮੈਂ ਸ਼ਾਮੇ ਬੈਠੀ
ਕਰ ਮਿਹਰਾਂ ਦੀ ਸ਼ਾਮ
ਮੈਂ ਸ਼ਾਮੇ ਬੈਠੀ
ਕਰ ਮਿਹਰਾਂ ਦੀ ਸ਼ਾਮ
ਮੈਂ ਸ਼ਾਮੇ ਬੈਠੀ
ਤੂੰ ਕਰ ਮਿਹਰਾਂ ਦੀ ਸ਼ਾਮ
ਮੈਂ ਸ਼ਾਮੇ ਬੈਠੀ।
ਮਾਂ ਦੇ ਦਰ ਦਾ ਕੌਣ ਕੌਣ ਨੌਕਰ ਬਣਨਾ ਚਾਹੁੰਦਾ? ਹੱਥ ਖੜੇ ਕਰੋ ਜਿਹੜੇ ਜਿਹੜੇ ਮਾਂ ਦੇ ਦਰ ਦੇ ਨੌਕਰ ਬਣਨਾ ਚਾਹੁੰਦੇ। ਕਿਉਂਕਿ ਆਪਾਂ ਪਹਾੜਾਂ ਵਿੱਚ ਜਾਂਦੇ ਆ, ਧੱਕੇ ਪੈਂਦੇ ਆ, ਮੱਥਾ ਟੇਕਣ ਨੂੰ ਦੋ ਮਿੰਟ ਵੀ ਨਹੀਂ ਲਾਉਂਦੇ, ਮੇਰੇ ਖਿਆਲ ਪੰਜ ਸਕਿੰਟ ਲੱਗਦੇ, ਕਹਿੰਦੇ ਮੱਥਾ ਟੇਕੋ, ਜਾਓ ਜਾਓ ਫਟਾਫਟ। ਕਿਉਂਕਿ ਉਸ ਦਰ ਦਾ ਨੌਕਰ ਬਣਨਾ ਬੜਾ ਹੀ ਔਖਾ ਹੈ ਕਿ ਮਾਂ ਤੇਰੇ ਮੰਦਰਾਂ ਦਾ ਮੈਂ ਨੌਕਰ ਬਣ ਜਾਵਾਂ। ਸ਼ਾਇਰ ਨੇ ਬਹੁਤ ਵਧੀਆ ਲਿਖਿਆ ਹੈ ਕਿ ਇੱਕ ਲਾਈਨ ਬੜੀ ਕੀਮਤੀ ਹੈ। ਮਾਏ ਨੀ ਮੈਂ ਦੁਨੀਆ ਦਾ ਠੁਕਰਾਇਆ, ਹੋ ਦਰੀ ਦਰੀ ਤੋਂ ਮੈਨੂੰ ਮਿਲੇ ਨੇ ਧੱਕੇ ਮਾਂ, ਮੈਂ ਤਾਂ ਹੀ ਤੇਰੇ ਦਰ ਆਇਆ। ਕਿ ਮਾਂ ਮੈਂ ਦਰ ਦਰ ਦੇ ਧੱਕੇ ਖਾਧੇ, ਤੇਰੇ ਦਰ ਤੇ ਆਇਆ, ਮੈਨੂੰ ਨੌਕਰ ਤੂੰ ਰੱਖ ਲੈ। ਮੈਨੂੰ ਮੰਦਰਾਂ ਵਿੱਚ ਦੇ ਥਾਂ ਦਾਤੀ, ਅਸੀਂ ਕਿਸੇ ਵੀ ਨੁਕਰੇ ਬਹਿ ਜਾਂਗੇ। ਮੈਨੂੰ ਮੰਦਰਾਂ ਮੰਦਰਾਂ ਦੇ, ਮੈਨੂੰ ਮੰਦਰਾਂ ਦੇ ਵਿੱਚ ਦੇ ਥਾਂ ਦਾਤੀ, ਅਸੀਂ ਕਿਸੇ ਵੀ ਨੁਕਰੇ ਬਹਿ ਜਾਂਗੇ। ਜੋ ਦਿਲ ਫੁੱਲ ਤੂੰ ਪਾਉਣਾ ਝੋਲੀ ਸਾਡੇ, ਅਸੀਂ ਚੁੱਪ ਕਰਕੇ ਮਾਂ ਲੈ ਜਾਂਗੇ। ਕਿ ਮਾਂ ਨੀ ਮਾਂ ਤੇਰੇ ਮੰਦਰਾਂ ਦਾ ਮੈਂ ਨੌਕਰ ਬਣ ਜਾਵਾਂ।
ਨੀ ਮਾਂ ਤੇਰੇ ਮੰਦਰਾਂ।
ਕਹਿ ਦਿਓ, ਕਹਿ ਦਿਓ। ਮਾਨ ਸਾਹਿਬ,
ਬਾਰੀ ਬਾਰੀ ਦਿਲ ਜੇ ਗਾਏ, ਬਾਰੀ ਬਾਰੀ ਦਿਲ ਜੇ ਆਏ, ਬਾਰੀ ਬਾਰੀ ਦਿਲ ਜੇ ਗਾਏ, ਬਾਰੀ ਬਾਰੀ ਦਿਲ ਜੇ ਆਏ, ਤੂੰ ਜੀਏ ਹਜ਼ਾਰਾਂ ਸਾਲ, ਹੇ ਮੇਰੀ।
ਉਹ ਸਾਨੂੰ ਕੇਕ ਨਾ, ਉਹ ਸਾਨੂੰ ਕੇਕ ਨਾ, ਸਾਨੂੰ ਕੇਕ ਨਾ ਸਮੋਸੇ ਵੀ ਖਵਾ, ਓਏ ਅੱਜ ਤੇਰਾ ਹੈਪੀ ਬਰਥਡੇ ਆ। ਸਾਨੂੰ ਕੇਕ ਨਾ ਸਮੋਸੇ ਵੀ ਖਵਾ, ਓਏ ਅੱਜ ਤੇਰਾ ਹੈਪੀ ਬਰਥਡੇ ਆ। ਉਹ ਸਾਨੂੰ ਥੋੜੀ ਥੋੜੀ, ਉਹ ਸਾਨੂੰ ਮਾੜੀ ਮਾੜੀ, ਉਹ ਸਾਨੂੰ ਥੋੜੀ ਥੋੜੀ, ਉਹ ਸਾਨੂੰ ਮਾੜੀ ਮਾੜੀ, ਸਾਨੂੰ ਥੋੜੀ ਥੋੜੀ ਕੋਕ ਵੀ ਪਿਆ, ਓਏ ਅੱਜ ਤੇਰਾ ਹੈਪੀ ਬਰਥਡੇ ਆ। ਓ happy birthday to you, ਓ ਹੈਪੀ ਬਰਥਡੇ to you.
ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਜਿਸ ਤਰ੍ਹਾਂ ਕਿ ਸਾਲਾਨਾ ਮੇਲਾ ਸਾਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ ਹੈ ਨਵਰਾਤਰੇ ਦੇ ਤੌਰ ਤੇ, ਸੋ ਮੁਹੱਲਾ ਗੌਂਸ ਦੇ ਵਿੱਚ ਇਹ ਜਾਗਰਣ ਕਰਵਾਇਆ ਗਿਆ ਹੈਗਾ ਤੇ ਚੱਲ ਰਿਹਾ ਹੈਗਾ, ਇਸ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਮੈਂ ਇਸ ਮੌਕੇ 'ਤੇ ਪਹਿਲਾਂ ਤਾਂ ਸਾਡੇ ਅਨਿਲ ਭਾਜੀ ਆ, ਸਾਡੇ ਰਾਜੂ ਭਾਜੀ, ਇਹਨਾਂ ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੈਂ ਵਧਾਈਆਂ ਦਿੰਦਾ, ਜਿਹੜੇ ਕਿ ਹਰ ਸਾਲ ਬਹੁਤ ਹੀ ਮਿਹਨਤ ਦੇ ਨਾਲ, ਲਗਨ ਦੇ ਨਾਲ ਇਹ ਜਾਗਰਣ ਕਰਵਾਉਂਦੇ ਆ, ਕਿਉਂਕਿ ਜਾਗਰਣ ਕਰਵਾਉਣਾ ਬੜਾ ਔਖਾ, ਪਰ ਫਿਰ ਵੀ ਇਹਨਾਂ ਨੇ ਮਾਤਾ ਰਾਣੀ ਦੇ ਨਾਲ ਇੰਨਾ ਪਿਆਰ ਹੈ ਇਹਨਾਂ ਦਾ ਸਾਰੇ ਪਰਿਵਾਰ ਦਾ, ਔਰ ਸੰਗਤ ਦਾ ਬਹੁਤ ਬਹੁਤ ਪਿਆਰ ਹੈ, ਜਿਹੜੀ ਕਿ ਸਾਰੀ ਸੰਗਤ ਇਹਨਾਂ ਦੇ ਨਿੱਕੇ ਜਿਹੇ ਕਹਿਣ 'ਤੇ ਪਹੁੰਚ ਜਾਂਦੀ ਹੈ। ਹਰ ਸਾਲ ਇਹ ਮੁਹੱਲਾ ਗੌਂਸ ਵਿੱਚ ਪਹਿਲੀ ਅਗਸਤ ਨੂੰ ਜਾਗਰਣ ਕਰਵਾਉਂਦੇ ਆ ਅਤੇ ਪੰਜ ਛੇ ਸਾਲ ਹੋ ਗਏ ਮੈਨੂੰ ਵੀ ਬੁਲਾਉਂਦਿਆਂ ਨੂੰ ਅਤੇ ਲਗਾਤਾਰ ਮੈਨੂੰ ਬੁਲਾ ਰਹੇ ਆ ਇਹ।
ਜੀ, ਧੰਨਵਾਦ ਜੀ। ਹਾਂਜੀ ਅਨਿਲ ਜੀ।
ਉਹੀ ਜੋ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ। ਅਨਿਲ ਜੀ, ਅ, ਜਿਸ ਤਰ੍ਹਾਂ ਕਿ ਸਾਲਾਨਾ ਮੇਲਾ ਅ, ਜਾਗਰਣ ਤੁਸੀਂ ਕਰਵਾਉਂਦੇ ਹੈਗੇ ਆ, ਸੋ ਇਸ ਮੌਕੇ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਕਿਸ ਤਰ੍ਹਾਂ ਮੁਬਾਰਕਾਂ ਵਧਾਈਆਂ ਦਿੰਦੇ?
ਜੀ ਜੀ ਜੀ। ਪਹਿਲਾਂ ਤਾਂ ਸਾਰਿਆਂ ਦੇ ਆਈ ਹੋਈ ਸੰਗਤ ਨੂੰ ਮੇਰੇ ਵੱਲੋਂ JAI MATA di. ਠੀਕ ਆ ਜੀ।
ਜੀ
ਦੇਖੋ, ਜਿੰਨੀ ਵੀ ਸੰਗਤ ਆਉਂਦੀ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦੀ ਸਪੋਰਟ ਤੋਂ ਬਿਨਾਂ ਬੰਦਾ ਕੁਛ ਨਹੀਂ ਕਰ ਸਕਦਾ, ਕਿਉਂਕਿ ਇਹ ਸਾਰਿਆਂ ਦੇ ਰਲ ਮਿਲ ਕੇ ਪਿਆਰ ਨਾਲ, ਕਿਉਂਕਿ ਇਹ ਜਿਹੜਾ ਜੀ ਅਸੀਂ ਕਰਵਾ ਰਹੇ ਹਾਂ, ਇਹ ਲਗਾਤਾਰ ਸਾਨੂੰ ਚਾਲੀ ਸਾਲ ਹੋ ਗਏ ਆ।
ਜੀ
ਸਭ ਤੋਂ ਪਹਿਲਾਂ ਮੇਰੇ ਮੰਮੀ, ਫਿਰ ਮੇਰੇ ਪਾਪਾ ਕਰਵਾਉਂਦੇ ਰਹੇ, ਉਸ ਤੋਂ ਬਾਅਦ ਮੇਰੇ ਆ ਭਰਾ, ਮੇਰੇ ਦੋ ਬ੍ਰਦਰ ਹੈਗੇ ਆ ਜੀ। ਬਾਕੀ ਮੈਨੂੰ ਆ ਮੇਰੇ ਸਾਰੇ ਜਿੰਨੇ ਆਈ ਹੋਈ ਮੇਰੀ ਸੰਗਤ, ਮੇਰੇ ਭੈਣ ਭਰਾ, ਇਹਨਾਂ ਦੀ ਮੇਰੀ ਪੂਰੀ ਸਪੋਰਟ ਆ ਜੀ। ਉਸ ਤੋਂ ਬਾਅਦ ਸਾਡੇ ਸੁਰਜੀਤ ਭਾਜੀ ਹੈਗੇ ਆ, ਇਹ ਜਿਹੜੇ ਮੇਰੇ ਲਗਾਤਾਰ ਜੀ ਛੇ ਸੱਤ ਸਾਲ ਤੋਂ ਇਹੀ ਹੋ ਗਏ ਆ ਜੀ, ਲਗਾਤਾਰ ਆ ਰਹੇ ਆ, ਔਰ ਇਹਨਾਂ ਨੂੰ ਅੱਧੀ ਆਵਾਜ਼ ਮਾਰੀ ਤੇ ਮਤਲਬ ਉਸੇ ਵੇਲੇ ਹਾਜ਼ਰ ਹੋ ਜਾਂਦੇ ਆ।
ਜੀ
ਇਹਨਾਂ ਦਾ ਬੜਾ ਮੇਰੇ ਨਾਲ ਪਿਆਰ ਆ, ਬੜਾ ਯੋਗਦਾਨ ਦਿੰਦੇ ਆ ਜੀ।
ਜੀ।
ਇਹ ਹਰ ਸਾਲ ਆਪਾਂ ਇਸੇ ਤਰ੍ਹਾਂ ਧੂਮ ਧਾਮ ਨਾਲ ਮਨਾਈਦਾ ਜੀ ਇਹ। ਜੀ
ਜਿਸ ਤਰ੍ਹਾਂ ਕਿ ਜਾਗਰਣ ਤੋਂ ਪਹਿਲਾਂ ਕਈ ਤਰ੍ਹਾਂ ਦੀਆਂ ਰਸਮਾਂ ਹੁੰਦੀਆਂ ਹੈਗੀਆਂ ਦਿਨ ਦੇ ਵਿੱਚ, ਜਿੱਦਾਂ ਝੰਡੇ ਦੀ ਰਸਮ ਹੁੰਦੀ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਇਹ ਸਾਰਾ ਪ੍ਰੋਗਰਾਮ ਚੱਲਦਾ ਹੈਗਾ?
ਜੀ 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 ਦੇਖੋ ਜੀ, ਇਹ ਬਹੁਤ ਹੀ ਸਾਡੀ ਪੁਰਾਣੀ ਪਰੰਪਰਾ ਚੱਲੀ ਆ ਰਹੀ ਆ, ਜੋ ਮੇਰੇ ਮੰਮੀ ਪਾਪਾ ਨੇ ਸ਼ੁਰੂ ਕੀਤੀ ਸੀਗੀ। ਸਭ ਤੋਂ ਪਹਿਲਾਂ ਅਸੀਂ ਸਵੇਰੇ ਆਪਾਂ ਹਵਨ ਦਾ ਕਾਰਜਕ੍ਰਮ ਕਰੀਦਾ। ਉਸ ਤੋਂ ਬਾਅਦ ਜੀ ਹਵਨ ਤੋਂ ਬਾਅਦ ਅਸੀਂ ਆਪਣੇ ਕੋਠੇ 'ਤੇ ਆਪਣੇ ਝੰਡਾ ਰਸਮ ਜਿਹੜੀ ਅਦਾ ਕਰਦੇ ਹਾਂ। ਫਿਰ ਉਸ ਤੋਂ ਬਾਅਦ ਸਾਡੇ ਕੰਜਕ ਪੂਜਨ ਕਰਾ ਆਪਾਂ ਕਰੀਦਾ ਜੀ। ਉਸ ਤੋਂ ਬਾਅਦ ਫਿਰ ਸਾਡੇ ਪੰਡਤਾਂ ਦੀ ਰੋਟੀ ਵਗੈਰਾ ਆਪਾਂ ਲੰਗਰ ਦਾ ਉਹਨਾਂ ਦਾ ਕਰੀਦਾ। ਫਿਰ ਉਸ ਤੋਂ ਬਾਅਦ ਦੁਪਹਿਰ ਨੂੰ ਸਾਡਾ ਜਿਹੜਾ ਲੰਗਰ ਦਾ ਕਾਰਜਕ੍ਰਮ ਚੱਲਦਾ।
ਜੀ।
ਠੀਕ ਆ ਜੀ। ਇਹ ਸਾਰਾ ਦਿਹਾੜੀ ਮਤਲਬ ਇੱਦਾਂ ਚਹਿਲ ਪਹਿਲ ਰਹਿੰਦੀ ਆ ਜੀ, ਲੋਕਾਂ ਦਾ ਪਿਆਰ ਸਤਿਕਾਰ ਸਾਰਿਆਂ ਦੇ ਨਾਲ ਜੁੜਿਆ ਰਹਿੰਦਾ ਜੀ। ਫਿਰ ਉਸ ਤੋਂ ਬਾਅਦ ਮਹਾਮਾਈ ਦਾ ਗੁਣਗਾਨ ਜਿਹੜਾ ਰਾਤ ਨੂੰ ਆਪਾਂ ਜਾਗਰਣ ਦਾ ਕੰਮ ਰੱਖੀਦਾ ਜੀ, ਜਿਹਦੇ ਵਿੱਚ
ਜੀ। ਜਿਸ ਤਰ੍ਹਾਂ ਕਿ ਜਾਗਰਣ ਦੀ ਗੱਲ ਕਰ ਰਹੀਏ ਤੇ ਇਹਦੇ ਵਿੱਚ ਕੀ ਆ ਵੀ ਕਿ ਕੋਈ ਸਪੈਸ਼ਲ ਜਿਸ ਤਰ੍ਹਾਂ ਕਿ ਗੈਸਟ ਨੂੰ ਇਨਵਾਈਟ ਕੀਤਾ ਜਾ ਰਿਹਾ ਜਾਂ ਤੁਸੀਂ ਆਪਣੇ ਪਰਿਵਾਰਿਕ ਤੌਰ 'ਤੇ ਤੁਸੀਂ ਇਹ ਜਾਗਰਣ ਕਰ ਰਹੇ ਹੈਗੇ?
ਜੀ। ਦੇਖੋ ਜੀ, ਇਹਦੇ ਵਿੱਚ ਕੋਈ ਗੈਸਟ ਨਹੀਂ ਆਪਾਂ ਇਨਵਾਈਟ ਕਰਦੇ। ਠੀਕ ਆ ਜੀ। ਇੱਦਾਂ ਹੁੰਦਾ ਜੀ ਕਿ ਮੇਰਾ ਹੁੰਦਾ ਜਨਮ ਦਿਨ ਜੀ, ਆਪਾਂ ਉਸੇ ਖੁਸ਼ੀ 'ਚ ਉਦੋਂ ਦੂਸਰੇ ਦਿਨ ਮੇਰੇ ਛੋਟੇ ਬ੍ਰਦਰ ਦਾ ਜਨਮ ਦਿਨ ਹੁੰਦਾ ਸੀ। ਅਸੀਂ ਇਸ ਖੁਸ਼ੀ ਨੂੰ ਮਤਲਬ ਇੱਦਾਂ ਰੱਬ ਦੇ ਨਾਮ 'ਤੇ ਅਸੀਂ ਨਾਲ ਜੋੜਨਾ ਚਾਹੁੰਦੇ ਹਾਂ। ਠੀਕ ਆ ਜੀ।
ਜੀ
ਜਿਹੜਾ ਮੇਰਾ ਮਹਾਮਾਈ ਦਾ ਗੁਣਗਾਨ ਆ, ਸਾਡੇ ਸੁਰਜੀਤ ਭਾਜੀ ਕਰਦੇ ਆ, ਇਹਨਾਂ ਦੇ ਆਉਣ ਨਾਲ ਤਾਂ ਵੈਸੇ ਹੀ ਮਤਲਬ ਬਹੁਤ ਰੌਣਕ ਲੱਗ ਜਾਂਦੀ ਆ ਜੀ।
ਜੀ
ਇਹ ਲਗਾਤਾਰ ਹਰ ਸਾਲ ਦੀ ਤਰ੍ਹਾਂ ਮਤਲਬ ਪੂਰਾ ਹੁੰਮ ਹੁਮਾ ਕੇ ਜਾਗਰਣ 'ਚ ਪੂਰਾ ਉਤਸ਼ਾਹਿਤ ਨਾਲ ਇਹ ਜਾਗਰਣ ਦਾ ਜਿਹੜਾ ਕੰਮ ਕਰਵਾ ਰਹੇ ਸਾਡੇ ਨਾਲ ਜੀ।
ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ। ਬਹੁਤ ਬਹੁਤ ਧੰਨਵਾਦ ਜੀ। JAI MATA di.
JAI MATA di.
ਨੀ ਮਾਂ ਤੇਰੇ ਮੰਦਰਾਂ ਦਾ ਮੈਂ ਨੌਕਰ ਬਣ ਜਾਵਾਂ, ਨੀ ਮਾਂ ਤੇਰੇ ਮੰਦਰਾਂ ਦਾ। ਮੈਂ ਨੌਕਰ ਬਣ ਜਾਵਾਂ ਨੀ ਮਾਂ ਤੇਰੇ ਮੰਦਰਾਂ ਦਾ, ਮੈਂ ਨੌਕਰ ਬਣ ਜਾਵਾਂ ਨੀ ਮਾਂ ਤੇਰੇ ਮੰਦਰਾਂ ਦਾ।
ਮੈਂ ਨੌਕਰ ਬਣ ਜਾਵਾਂ ਨੀ ਮਾਂ ਤੇਰੇ ਮੰਦਰਾਂ ਦਾ, ਮੈਂ ਨੌਕਰ ਬਣ ਜਾਵਾਂ ਨੀ ਮਾਂ ਤੇਰੇ ਮੰਦਰਾਂ ਦਾ।
ਦੂਰੋਂ ਦੂਰੋਂ ਸੰਗਤਾਂ ਦਾਤੀਏ, ਦੂਰੋਂ ਦੂਰੋਂ ਸੰਗਤਾਂ ਦਾਤੀਏ, ਦੂਰੋਂ ਦੂਰੋਂ ਸੰਗਤਾਂ ਦਾਤੀਏ, ਚਾਵਾਂ ਨਾਲ ਮਨਾਵਾਂ ਨੀ ਮਾਂ ਤੇਰੇ ਮੰਦਰਾਂ ਦਾ। ਮੈਂ
ਨੌਕਰ ਬਣ ਜਾਵਾਂ ਨੀ ਮਾਂ ਤੇਰੇ ਮੰਦਰਾਂ।
ਜੇ ਮੈਂ ਹੋਵਾਂ ਫੁੱਲ ਦਾਤੀਏ,
ਮੈਂ ਹੋਵਾਂ ਫੁੱਲ ਦਾਤੀਏ,
ਜੇ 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 ਮੈਂ ਹੋਵਾਂ ਫੁੱਲ ਦਾਤੀਏ,
ਮੇਰਾ ਪੈ ਜਾ ਮੁੱਲ ਦਾਤੀਏ,
ਮੇਰਾ ਪੈ ਜੇ ਮੁੱਲ ਦਾਤੀਏ।
ਮੇਰਾ ਪੈ ਜਾ ਮੁੱਲ ਦਾਤੀਏ। ਜੇ ਮੈਂ ਹੋਵਾਂ, ਜੇ ਮੈਂ ਹੋਵਾਂ, ਜੇ ਮੈਂ ਹੋਵਾਂ ਸ਼ੇਰ ਦਾਤੀਏ,
ਜੇ ਮੈਂ ਹੋਵਾਂ ਸ਼ੇਰ ਦਾਤੀਏ,
ਲਾਵਾਂ ਨਾ ਮੈਂ ਦੇਰ ਦਾਤੀਏ,
ਲਾਵਾਂ ਨਾ ਮੈਂ ਦੇਰ ਦਾਤੀਏ।
ਜੇ ਮੈਂ ਹੁੰਦਾ ਸ਼ੇਰ ਦਾਤੀਏ, ਮੈਂ ਨਾ ਲਾਉਂਦਾ ਦੇਰ
ਦਾਤੀਏ।
ਜੇ ਮੈਂ ਹੁੰਦਾ ਲਾਉਂਦਾ ਨਾ ਮੈਂ ਲਾਉਂਦਾ ਨਾ ਮੈਂ ਸੰਗਤਾਂ ਵਿੱਚ ਜਗਰਾਤੇ ਸੱਦਣ, ਸੰਗਤਾਂ ਵਿੱਚ ਜਗਰਾਤੇ ਸੱਦਣ, ਮੈਂ ਤੈਨੂੰ ਲੈ ਆਵਾਂ ਨੀ ਮਾਂ ਤੇਰੇ ਮੰਦਰਾਂ ਦਾ।
ਸ਼ੇਰ ਦਾਤੀਏ, ਦੇਰ ਦਾਤੀਏ, ਦੇਰ ਦਾਤੀਏ। ਮੈਂ ਨੌਕਰ ਬਣ ਜਾਵਾਂ ਨੀ ਮਾਂ ਤੇਰੇ ਮੰਦਰਾਂ ਦਾ, ਮੈਂ ਨੌਕਰ ਬਣ ਜਾਵਾਂ ਨੀ ਮਾਂ ਤੇਰੇ ਮੰਦਰਾਂ ਦਾ।
ਮੈਂ ਨੌਕਰ ਬਣ ਜਾਵਾਂ
ਮਾਂ ਤੇਰੇ ਮੰਦਰਾਂ ਦਾ,
ਮੈਂ ਨੌਕਰ ਬਣ ਜਾਵਾਂ
ਮਾਂ ਤੇਰੇ ਮੰਦਰਾਂ ਦਾ,
ਮੈਂ ਨੌਕਰ ਬਣ ਜਾਵਾਂ
ਨੀ ਮਾਂ ਤੇਰੇ ਮੰਦਰਾਂ ਦਾ,
ਮੈਂ ਨੌਕਰ ਬਣ ਜਾਵਾਂ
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 ਮਾਂ ਤੇਰੇ ਮੰਦਰਾਂ ਦਾ,
ਮੈਂ ਨੌਕਰ ਬਣ ਜਾਵਾਂ ਨੀ
ਮਾਂ ਤੇਰੇ ਮੰਦਰਾਂ ਦਾ।
ਚੁੰਨੀਏ ਨੀ ਤੂੰ ਤੇ ਮਹਾਰਾਣੀ ਦਾ ਸ਼ਿੰਗਾਰ ਏ, ਚੁੰਨੀਏ ਨੀ ਤੂੰ ਤੇ ਮਹਾਰਾਣੀ ਦਾ ਸ਼ਿੰਗਾਰ ਏ।
ਫੁੱਲ ਰੰਗ ਰੰਗ ਦੇ, ਫੁੱਲ ਰੰਗ ਰੰਗ ਦੇ,
ਉੱਚਿਆਂ ਪਹਾੜਾਂ ਵਿੱਚ ਫੁੱਲ ਰੰਗ ਰੰਗ ਦੇ,
ਫੁੱਲ ਰੰਗ ਰੰਗ ਦੇ, ਫੁੱਲ ਰੰਗ ਰੰਗ ਦੇ,
ਵਾਲੀ ਇੱਕ ਦਾਤੀ ਲੱਖਾਂ ਲੋਕੀ ਮੰਗਦੇ,
ਲੱਖਾਂ ਲੋਕੀ ਮੰਗਦੇ, ਲੱਖਾਂ ਲੋਕੀ ਮੰਗਦੇ,
ਵਾਲੀ ਇੱਕ ਦਾਤੀ ਲੱਖਾਂ ਲੋਕੀ ਮੰਗਦੇ,
ਲੱਖਾਂ ਲੋਕੀ ਮੰਗਦੇ, ਲੱਖਾਂ ਲੋਕੀ ਮੰਗਦੇ। ਰੰਗ ਬਰਸੇ ਮਾਂ, ਰੰਗ ਬਰਸੇ ਮਾਂ, ਰੰਗ ਬਰਸੇ ਮਾਂ, ਰੰਗ ਬਰਸੇ ਮਾਂ,
ਮੈਂ ਤੇ ਛੱਡਣਾ ਨੀ ਤੇਰਾ ਦਰਬਾਰ ਜੋਗੀਆ। ਤੇਰਾ ਦਰਬਾਰ ਜੋਗੀਆ, ਦਰਬਾਰ ਜੋਗੀਆ। ਦੁਨੀਆ ਵਾਲੇ ਜਿਹਾ ਕੌਣ ਬੰਦਾ ਰੋਜ਼ ਲਿਆ, ਦੁਨੀਆ ਵਾਲੇ ਜਿਹਾ ਕੌਣ ਬੰਦਾ।
ਰੋਕ ਲਿਆ।
ਸਿੱਧੀਆਂ ਦੋਰੇ ਵਾਲੀ ਪੱਟਾਂ ਦੀ ਆਇਆ।
ਤੇਰੀ ਚਾਂਦੀ ਦੀ ਬਣਾਈ ਚੱਪੂ ਸੋਨੇ ਦਾ ਲਾਇਆ।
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 ਹੁਣ ਹਾਰੀਆ ਗੁਲਾਬ ਦੀਆਂ ਫੁੱਲਾਂ, ਮੈਂ ਤੇਰੇ ਉੱਤੋਂ ਜਿੰਦ ਵਾਰਨੀ। ਹੁਣ ਹਾਰੀਆ ਗੁਲਾਬ ਦੀਆਂ ਫੁੱਲਾਂ, ਮੈਂ ਤੇਰੇ ਉੱਤੋਂ ਜਿੰਦ ਵਾਰਨੀ।
ਹੁਣ ਹਾਰੀਆ ਗੁਲਾਬ ਦਿਆ ਫੁੱਲਾਂ, ਮੈਂ ਤੇਰੇ ਉੱਤੋਂ ਜਿੰਦ ਵਾਰਨੀ।
ਮੈਨੂੰ ਤੇ ਤੇਰੀ ਤਸਵੀਰ ਨੇ ਹੈ ਮੋਹ ਲਿਆ।
ਮੈਨੂੰ ਤੇ ਤੇਰੀ ਤਸਵੀਰ ਨੇ ਮੋਹ ਲਿਆ।
ਸਾਨੂੰ ਤੇ ਤੇਰੀ ਤਸਵੀਰ ਨੇ ਹੈ ਮੋਹ ਲਿਆ।
ਸਾਨੂੰ ਤਾਂ ਤੇਰੀ ਤਸਵੀਰ ਨੇ ਮੋਹ ਲਿਆ।
ਤਕੜੀ ਦਾ ਚੈਨ ਤੇ ਆਰਾਮ ਸਾਰਾ ਖੋਹ ਲਿਆ।
ਤਕੜੀ ਦਾ ਚੈਨ ਤੇ ਆਰਾਮ ਸਾਰਾ ਖੋਹ ਲਿਆ।
ਫੇਰੀਆਂ ਬਾਬੇ ਫੇਰੀਆਂ ਬਾਬੇ ਫੇਰੀਆਂ ਪਿਆਰ ਦੇ ਦੇ ਖੁੱਲਾ, ਮੈਂ ਤੇਰੇ ਉੱਤੋਂ ਜਿੰਦ ਵਾਰਨੀ। ਸੋਹਣਾ ਹਾਰੀਆ ਗੁਲਾਬ ਸੋਹਣਾ ਹਾਰੀਆ ਗੁਲਾਬ ਦੀਆਂ ਫੁੱਲਾਂ, ਮੈਂ ਤੇਰੇ ਉੱਤੋਂ ਜਿੰਦ ਵਾਰਨੀ।
ਸੋਹਣਾ ਹਾਰੀਆ ਗੁਲਾਬ ਦੇ ਫੁੱਲਾਂ,
ਮੈਂ ਤੇਰੇ ਉੱਤੋਂ ਜਿੰਦ ਵਾਰਨੀ।